ਹਰਜਿੰਦਰ ਕੌਰ ਸਰ।
ਹਾਂਜੀ, ਕੀ ਮਾਮਲਾ ਕੀ ਜਿਹੜਾ ਸ਼ਿਵਪੁਰੀ ਦੇ ਬਾਹਰ ਬੈਠੇ ਇੱਥੇ?
ਸਰ, ਮਾਮਲਾ ਦੇਖੋ, ਮੈਨੂੰ ਘਰ ਤੋਂ ਇੱਥੇ ਮੈਂ ਵਿਆਹ ਕੇ ਆਈ ਸੀਗੀ ਸਾਰੇ ਰੀਤੀ ਰਿਵਾਜਾਂ ਨਾਲ, ਤੇ ਮੈਨੂੰ ਮੇਰੇ ਸਹੁਰੇ ਪਰਿਵਾਰ ਨੇ 3 ਸਾਲ ਹੋ ਗਏ ਘਰ ਤੋਂ ਬਾਹਰ ਕੱਢਿਆ ਹੋਇਆ ਆ, ਤੇ ਇੱਕ ਬੱਚਾ ਆ ਸਰ, ਤੇ ਹਸਬੈਂਡ ਨੂੰ ਕਹਿ ਰਹੇ ਬੇਦਖਲ ਕੀਤਾ ਹੋਇਆ, ਉਹ ਹੈਗਾ ਕਨੇਡਾ ਸੀਗਾ ਤੇ ਹੁਣ ਆਇਆ ਹੋਇਆ ਸਰ, ਠੀਕ ਆ ਜੀ। ਤੇ ਉਹਨਾਂ ਦਾ ਨਾਮ ਜਗਦੀਸ਼ ਸਿੰਘ ਆ।
ਕੀ ਨਾਮ ਉਹਨਾਂ ਦਾ? ਕਿੱਥੇ ਆ ਭਾਜੀ?
ਸਰ, ਉਹ ਕੈਨੇਡਾ 'ਚ ਆ, ਕੈਲਗਰੀ ਅਲਬਰਟਾ 'ਚ ਰਹਿੰਦੇ ਆ। ਤੇ ਮਤਲਬ ਮੇਰੀ ਕੋਈ ਸੁਣਵਾਈ ਨਹੀਂ ਹੋਈ ਸਰ 3 ਸਾਲ ਤੋਂ, ਤੇ ਮੈਂ ਦੁਖੀ ਹੋ ਕੇ ਮੇਰੇ ਪੇਰੈਂਟ ਨੇ ਵੀ, ਮਾਪਿਆਂ ਨੇ ਵੀ ਕੱਢ ਦਿੱਤਾ ਘਰ ਤੋਂ।
ਹਾਂਜੀ।
ਕਹਿੰਦੇ ਜਿੱਥੇ ਮਰਜ਼ੀ ਰਹਿ, ਅਸੀਂ ਨਹੀਂ ਤੇਰੀ ਕੋਈ ਹੈਲਪ ਕਰ ਸਕਦਾ, ਤੈਨੂੰ ਵਿਆਹ ਦਿੱਤਾ ਆ। ਤੇ ਸਰ, ਹੁਣ ਇਹ ਦਰਵਾਜ਼ਾ ਨਹੀਂ ਖੋਲ੍ਹ ਰਹੇ ਹੈਗੇ, ਮੈਂ ਅੰਦਰ ਜਾਣਾ ਚਾਹੁੰਦੀ ਹਾਂ।
ਕਿੰਨੀ ਦੇਰ ਤੋਂ ਤੁਸੀਂ ਬੈਠੇ ਇੱਥੇ?
ਸਰ, ਮੈਂ ਕੱਲ੍ਹ ਸਵੇਰ ਤੋਂ ਬੈਠੀ ਹਾਂ।
ਅਤੇ ਉਹਨਾਂ ਦਾ ਕੀ ਕਹਿਣਾ ਵਾ?
ਸਰ, ਉਹ ਕਹਿੰਦੇ ਅਸੀਂ ਤੈਨੂੰ ਅੰਦਰ ਨਹੀਂ ਵੜਨ ਦੇਣਾ, ਤੂੰ ਵਾਪਸ ਚਲੀ ਜਾ।
ਕੀ ਨਾਂ ਉਹਨਾਂ ਦਾ?
ਔਰ ਮੇਰੀ ਨਣਦ ਹੈਗੀ ਆ ਜਸਵੀਰ ਕੌਰ ਪਿੰਕੀ, ਤੇ ਉਹਦਾ ਹਸਬੈਂਡ ਜਿਹੜਾ ਪ੍ਰਭਜੋਤ, ਉਹ ਅੰਦਰ ਰਹਿ ਰਿਹਾ ਹੈਗਾ ਆ। ਸਹੁਰਾ ਆ ਹਰਮੇਲ ਸਿੰਘ, ਉਹ ਵੀ ਅੰਦਰ ਹੀ ਆ।
ਅਤੇ ਸੱਸ ਵਗੈਰਾ ਹੈ?
ਸੱਸ ਸਰ ਉਹ ਮਰ ਗਈ ਆ, ਹਾਂਜੀ। ਮੈਂ ਆਈ ਸੀ ਪਰਸੋਂ ਸੰਸਕਾਰ ਤੇ, ਪਰ ਮਤਲਬ ਮੈਨੂੰ ਇਹਨਾਂ ਨੇ ਘਰ ਤੋਂ ਕੱਢਿਆ ਹੋਇਆ ਸਰ।
ਹਾਂਜੀ। ਅਤੇ ਕੀ ਮਤਲਬ ਕਿ ਕੋਈ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਆ? ਹਾਂਜੀ।
ਸਰ, ਇਹ ਕਿ ਮੈਂ ਆਪਣੇ ਘਰ ਵਸਣਾ ਚਾਹੁੰਦੀ ਹਾਂ, ਮਤਲਬ ਅੰਦਰ ਜਾਣਾ ਚਾਹੁੰਦੀ।
ਇਸ ਮਾਮਲੇ ਨੂੰ ਲੈ ਕੇ ਤੁਸੀਂ ਪੁਲਿਸ ਕੰਪਲੇਂਟ ਕੀਤੀ?
ਸਰ, ਬਹੁਤ ਕੀਤੀ ਹੈ, ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਹੁਣ ਤੱਕ। ਮੈਂ ਦੁਖੀ ਹੋ ਕੇ ਅੱਕ ਹਾਰ ਕੇ ਹੁਣ ਮੈਂ ਇੱਥੇ ਬੈਠੀ ਹਾਂ।
ਤੁਹਾਡੀ ਮੈਰਿਜ ਨੂੰ ਕਿੰਨੀ ਦੇਰ ਹੋ ਗਈ?
ਸਰ, 4 ਸਾਲ ਹੋ ਗਿਆ।
ਅਤੇ ਕਿੰਨੇ ਬੱਚੇ ਆ ਆਪਣੇ?
ਸਰ, ਇੱਕ ਬੇਟੀ ਹੈ ਜੀ। ਮੇਰੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਸਰ। ਮੇਰੇ ਮਾਪਿਆਂ ਨੇ ਵੀ ਮੈਨੂੰ ਕੱਢ ਦਿੱਤਾ, ਕਹਿੰਦੇ ਤੇਰਾ ਵਿਆਹ ਹੋਇਆ, ਜਿੱਥੇ ਮਰਜ਼ੀ ਜਾ ਤੂੰ। ਹੁਣ ਮੈਂ ਕਿੱਥੇ ਜਾਵਾਂ ਮੈਨੂੰ ਦੱਸੋ।
ਤੁਹਾਡੇ ਪੇਕੇ ਕਿੱਥੇ ਦੇ ਆ?
ਪੇਕੇ ਸਰ ਨਵਾਂ ਸ਼ਹਿਰ ਮਹਿਮੂਦਪੁਰ।
ਮੇਰਾ ਨਾਮ ਹਰਮੇਸ਼ ਸਿੰਘ ਜੀ।
ਹਾਂਜੀ, ਤੇ ਮਾਮਲਾ ਕੀ ਹੈ ਜਿਹੜਾ ਓਂਕਾਰ ਨਗਰ?
ਮਾਮਲਾ ਆਇਆ ਜੀ ਵੀ ਸਾਡੀ ਨੂੰਹ ਆ, ਸਾਨੂੰ ਕਰਦੀ ਤੰਗ ਦੀ ਆਹ ਜੀ ਡਿਵੋਰਸ ਦਾ ਕੇਸ ਆਇਆ ਸੀ ਕਚਹਿਰੀ 'ਚ, ਤੇ 3 ਦਿਨ ਹੋ ਗਏ ਸਾਨੂੰ ਇਹਨੇ ਔਖਾ ਕੀਤਾ ਆ।
ਹਾਂਜੀ। ਹੂੰ। ਹਾਂਜੀ। ਹਾਂਜੀ।
ਮੇਰੀ ਵਾਈਫ ਇਹਦੇ ਦੁੱਖੋਂ ਮਰ ਗਈ, ਮਰ ਗਈ। ਉਹ ਬੇਟਾ ਬਾਹਰੋਂ ਆਇਆ ਸੀ, ਉਹ ਦੇ ਕੇ ਸੰਸਕਾਰ ਕਰਕੇ ਨੱਠ ਗਿਆ ਉਹ। ਇਹ ਦੁਹਾਈ ਪਾਉਂਦੀ ਆ।
ਹੂੰ। ਹਾਂਜੀ, ਬੇਟੇ ਦਾ ਨਾਂ ਕੀ ਹੈ ਤੁਹਾਡੇ ਦਾ?
ਮੈਂ ਜਗਦੀਸ਼ ਜੀ,
ਬੇਟੇ ਦਾ ਨਾਮ ਕੀ ਹੈ ਜੀ?
ਨਾਮ ਕੀ ਹੈ ਬੇਟੇ ਦਾ?
ਜਗਦੀਸ਼।
ਹਾਂਜੀ।
ਇਹ ਦੁਹਾਈ ਪਾਉਂਦੀ ਆ ਵੀ ਮੈਂ ਉਹ ਮੈਨੂੰ ਦਿਖਾਓ ਡਿਵੋਰਸ ਲਿਆ ਦੀ, ਉਹਦੇ ਕਚਹਿਰੀ 'ਚ ਡਿਵੋਰਸ ਲਗਾਇਆ ਦਾ ਕੇਸ ਲਗਾਇਆ, ਤੀਜੀ ਤਰੀਕ ਆ।
ਹਾਂਜੀ।
ਤੀਜੇ ਤੇ ਆ ਹੁਣ ਜੰਦਾ ਹੁਣ ਖੋਲ ਕੇ ਗਈ ਹੈ, ਜੰਦਾ ਲਾਤਾ ਇਹਨੇ ਬਾਹਰੋਂ ਸਾਡਾ।
ਹਾਂਜੀ।
ਪੀਸੀਆਰ ਵੀ ਜਾਂ ਮੋਹਰੇ ਬੈਠੀ ਹੈ ਦੁਕਾਨ ਤੇ।
ਹਾਂਜੀ।
ਤੀਜੀ ਪ੍ਰਾਪਰਟੀ ਮੇਰੀ ਆ, ਮੈਂ ਇਹਨਾਂ ਨੂੰ ਬਦਖਲ ਕੀਤਾ। ਇਹ ਹੈਗਾ ਅਸੂਲ ਪਏ ਮੇਰੀ ਪ੍ਰਾਪਰਟੀ ਤੇ ਇਹ ਕਰੇ ਤਾਂ।
ਤੁਸੀਂ ਦੋਨਾਂ ਨੂੰ ਬੇਦਖਲ ਕੀਤਾ ਜਾਂ?
ਦੋਨਾਂ ਨੂੰ। ਬਾਕੀ ਇਹ ਆ ਵੀ ਕਹਿੰਦੀ ਮੈਂ ਤੇਰੀ ਬੁੰਡ ਪਾੜਨੀ ਆ, ਬਾਹਰ ਆ ਜਰਾ। ਮੇਰੀ ਬੇਟੀ ਨੂੰ ਵੀ ਇੱਦਾਂ ਬੋਲਦੀ ਆ।
ਹੂੰ। ਹੂੰ।
ਤੁਸੀਂ ਆਓ ਤੁਸੀਂ ਬਾਹਰ।
ਇਹ ਕਿੰਨੀ ਦੇਰ ਤੋਂ ਇਹ ਬਾਹਰ ਬੈਠੇ ਆ?
ਅਸੀਂ ਕੱਲ੍ਹ ਮਸੀਂ ਸੰਸਕਾਰ ਦੇ ਜਿਹੜੇ ਆਸਤੇ ਲੈ ਕੇ ਮਸੀਂ ਗਏ ਆ, ਸਾਡੀ ਇਹ ਬਾਹਰ ਬੈਠੀ ਰਹੀ ਆ।
ਇਹ ਕਿੰਨੇ ਚਿਰ ਇਹ ਪਹਿਲਾਂ ਕਿੱਥੇ ਰਹਿੰਦੇ ਸੀ ਤੁਹਾਡੀ ਨੂੰਹ ਜੀ?
ਉਹ ਆਪਣੇ ਪੇਕੀ।
ਇੱਥੇ ਕਿੰਨਾ ਚਿਰ ਰਹੇ ਤੁਹਾਡੇ ਕੋਲ?
ਇੱਥੇ ਕੁਛ ਨਹੀਂ ਹੈ ਜੀ ਸਾਡੇ ਕੋਲ। 15
ਤੁਹਾਡੇ ਉਹ ਕਹਿੰਦੇ ਪਏ ਇੱਕ ਸਾਲ ਤੁਹਾਡੇ ਕੋਲ ਰਹੀ ਵੀ ਹੈ ਇੱਥੇ।
ਉਹ ਫਿਰ ਜਦੋਂ ਕੁੜੀ ਸੀ ਉਹਦੇ ਰਹੀ, ਉਹ ਤੋਂ ਬਾਅਦ 20 ਚ, 2020 ਚ।
2020 ਚ ਮਤਲਬ ਇੱਥੇ ਸੀਗੇ?
ਹਾਂ।
ਠੀਕ ਹੈ।
ਹਾਂ। ਉਹ ਤੋਂ ਬਾਅਦ ਆਪਣੇ ਪੇਕੇ ਚਲੀ ਗਈ, ਮੁੜ ਕੇ ਨਹੀਂ ਆਈ।
ਕਦੀ ਆਪਣੀ ਕੋਈ ਮੋਹਤਬਾਰ ਵਗੈਰਾ ਨਾਲ ਗੱਲਬਾਤ ਹੋਈ ਹੋਵੇ ਕੋਈ?
ਜਿਹੜੇ ਮੋਤਬਾਰ ਨਾਲ MC ਨਾਲ ਗੱਲ ਹੋਈ ਆ।
ਹਾਂਜੀ।
MC ਸਾਹਿਬ ਨੂੰ ਸਾਰੀ ਹਕੀਕਤ ਦਾ ਪਤਾ।
ਹਾਂਜੀ।
ਜਦੋਂ ਆਏ ਆ, ਹੁਣ ਵੀ ਅਸੀਂ 20 ਜਗ੍ਹਾ ਇਹਨੇ ਕੰਪਲੇਨ ਕੀਤੀ ਆ ਸਾਡੀ।
ਹਾਂਜੀ।
NRI ਦੀ, SSP Kapurthala, SSP ਨਵਾਂ ਸ਼ਹਿਰ।
ਹਾਂਜੀ।
ਸਾਰੇ ਪਾਸੇ ਕੰਪਲੇਨਾਂ ਕੀਤੀਆਂ, ਸਾਰੀਆਂ ਆਰਟੀਆਂ ਮੇਰੇ ਕੋਲ ਆਈਆਂ ਆ। ਹੁਣ ਇਹਨੂੰ ਕੋ ਪਤਾ ਨਹੀਂ ਕੀ ਪ੍ਰੋਗਰਾਮ ਹੈ ਇਹਨਾਂ ਦਾ, ਕੀ ਨਹੀਂ, ਕੀ ਚਾਹੁੰਦੀ ਆ ਇਹ। ਸਾਡੇ ਬੰਦੀਆਂ ਬੁੜੀਆਂ ਨੇ ਵਿਚਾਰੇ ਰਾਤ 11।
ਤੁਹਾਡੇ ਬੇਟੇ ਨਾਲ ਗੱਲ ਹੋਈ, ਉਹਨਾਂ ਬਾਰੇ ਕੀ ਗੱਲਬਾਤ ਹੋਈ ਆ?
ਕਾਹਦੀ?
ਤੁਹਾਡੇ ਬੇਟੇ ਨਾਲ ਵੀ ਹਾਂ ਵੀ ਜਿਹੜੀ।
ਹੁਣ ਤਾਂ ਡਿਵੋਰਸ ਦਾ ਕੇਸ ਲਾਇਆ ਇਹਦੇ, ਮੇਰੇ ਨਾਲ ਕੀ ਹੋਣੀ ਗੱਲ ਹੋਈ ਜੀ, ਜਦ ਮੈਂ ਉਹਨੂੰ ਲਾਇਆ, ਬੇਦਖਲ ਕੀਤਾ ਆ।
ਤੁਹਾਡਾ ਬੇਟਾ ਕਿੱਥੇ ਦਾ ਰਹਿਣ ਵਾਲਾ?
ਕੈਨੇਡੇ ਆ ਉਹ।
ਤੇ ਆਏ ਹੋਏ ਇੱਥੇ ਇੱਕ?
ਆਇਆ ਸੀ, ਉਹਦੀ ਮਾਂ ਮਰ ਗਈ, ਮਾਂ ਤਾਂ ਮਰੀ ਤਾਂ ਆ ਸਕਦਾ ਨਾ।
ਹਾਂਜੀ। ਹਾਂਜੀ।
ਜੀ ਜੀ।
ਆ ਸਕਦਾ, ਵਕੀਲ ਸਾਹਿਬ ਕਹਿੰਦਾ ਆਵੇ, ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਰਜਨੀ ਬਾਲਾ ਵੀ ਕਹਿੰਦੀ ਆ ਸਕਦਾ, ਜੇ ਤੁਹਾਡਾ ਕੇਸ ਚੱਲਦਾ, ਤੁਸੀਂ ਇਹਨੂੰ ਬੇਦਖਲ ਕੀਤਾ ਹੈ ਦੋਨਾਂ ਜਣਿਆਂ ਨੂੰ, ਤੇ ਆ ਸਕਦੀ ਹੈ। ਰਜਨੀ ਬਾਲਾ ਨੇ ਵੀ ਕਿਹਾ, ਸਾਡੇ ਵਕੀਲ ਗਗਨ ਜੀ ਨੇ ਵੀ ਕਿਹਾ ਆ ਸਕਦੀ ਆ।
ਨਹੀਂ, ਜਿੱਦਾਂ ਤੁਹਾਡੇ ਘਰ ਵਾਲੇ ਡੈਥ ਹੋਈ ਆ ਘਰੋਂ,
ਕੋਰਟ ਕੇ
ਹਾਂਜੀ, ਇਹਨਾਂ ਦੀ
ਠੀਕ ਆ ਜੀ, ਜੇ ਹੁਣ ਆਈ ਅਫਸੋਸ ਕਰਨ ਵਾਸਤੇ, ਉਹ ਮਤਲਬ ਅਫਸੋਸ ਕਰਨ ਵਾਸਤੇ ਆਏ ਘਰ?
ਅਫਸੋਸ ਕਰਨੀ ਆਈ, ਅਫਸੋਸ ਕਰਨੀ ਕਿ ਕਬਜ਼ਾ ਕਰਨ ਆਈ ਆ, ਜੰਦਾ ਲਾਤਾ ਬਾਹਰੋਂ ਇਹਨੇ।
ਹਾਂਜੀ। ਤੁਸੀਂ ਕਹਿੰਦੇ ਕਬਜ਼ਾ ਕਰਨਾ ਹੀ, ਅੱਗੇ 3 ਸਾਲ ਤੋਂ ਕਹਿੰਦੇ ਕਬਜ਼ਾ ਨਹੀਂ ਕੀਤਾ ਉਹਨੇ, ਹੁਣ ਕਬਜ਼ਾ ਕਰਨਾ ਹੀ ਹੈ।
ਪਹਿਲਾਂ ਵੀ ਉੱਥੇ MC ਨੂੰ ਪਤਾ ਆ, ਪਹਿਲਾਂ ਵੀ ਆਇਆ ਸੀ ਮੈਂ ਜੀ, ਪਹਿਲੇ ਵੀ ਆਈ ਸੀ ਕਬਜ਼ਾ ਕਰਨ, ਉਦੋਂ ਵੀ PCR ਨੂੰ ਬੁਲਾਇਆ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਹੈ ਪ੍ਰਸ਼ਾਂਤ ਕੀ ਕੱਲ੍ਹ ਦਾ ਮੈਂ ਕਰੀ ਜਾਂਦਾ, PCR ਵਾਲਿਆਂ ਨੂੰ ਕਰੀ ਜਾਂਦਾ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ? ਹਾਂਜੀ। ਆਈ ਹੈ ਪੁਲਿਸ, ਆਈ ਸੀ ਮੌਕੇ 'ਤੇ?
ਆਪਾਂ ਆ PCR ਵਾਲੇ ਆਉਂਦੇ ਆ, ਉਹ ਕਹਿੰਦੇ ਤਿੰਨ ਵੇਰਾਂ ਆਏ ਆ।
ਠੀਕ ਹੈ।